ਆਪਣੇ ਹੀ ਲੋਕਾਂ ਤੇ ਇੰਨਾ ਜ਼ੁਲਮ ਢਾ ਰਹੇ ਨੇ, ਪ- ਅ, ਅੱਥਰੂ ਗੈਸ ਸੁੱਟ ਰਹੇ ਨੇ, ਅ, ਮ, ਅ, ਅ, ਕਿੱਲਾਂ ਵਾਲੇ ਬੈਰੀਅਰ ਬਣਾ ਤੇ ਟੋਏ ਪੱਟ ਤੇ ਸੀਮੈਂਟ ਦੀਆਂ ਕੰਧਾਂ ਖੜੀਆਂ ਕਰਤੀਆਂ, ਔਰ ਇਹ ਸਾਰੇ ਤੁਸੀਂ ਦੇਖੋ ਕਿੰਨੇ ਪੀਸਫੁਲ ਆ ਰਹੇ ਨੇ। ਅੱਜ ਵਾਇਲੈਂਸ ਅਗਰ ਇਨੀਸ਼ੀਏਟ ਕਰ ਰਹੀ ਹੈ, ਉਹ ਸਟੇਟ ਗਵਰਨਮੈਂਟ ਤੇ ਸੈਂਟਰਲ ਗਵਰਨਮੈਂਟ ਕਰ ਰਹੀ ਹੈ। ਇਹ ਤਾਂ ਸਰਾਸਰ ਨਿਹੱਥੇ ਪੀਸਫੁਲ ਢੰਗ ਦੇ ਨਾਲ ਇੱਥੇ ਪਹੁੰਚੇ ਨੇ। ਇਸ ਲਈ ਇਹਨਾਂ ਨਾਲ ਜੋ ਕੁਝ ਗਵਰਨਮੈਂਟ ਕਰ ਰਹੀ ਹੈ, ਸਰਾਸਰ ਗਲਤ ਕਰ ਰਹੀ ਹੈ। ਬੰਦ ਕਰਨਾ ਚਾਹੀਦਾ, ਹੱਕੀ ਮੰਗਾਂ ਮੰਨਣੀਆਂ ਚਾਹੀਦੀਆਂ। ਔਰ ਇਹ ਔਰ ਇਹ ਉਹੀ ਲੋਕ ਨੇ ਇਹ ਉਹੀ ਲੋਕ ਨੇ ਜਿਹੜੇ ਅ, ਜਿਨ੍ਹਾਂ ਦੇ ਬੱਚੇ ਬਾਰਡਰਾਂ ਤੇ ਵੀ ਬੈਠੇ ਨੇ। ਯਾਦ ਰਹੇ, ਕਿਸੇ ਬੀਜੇਪੀ ਦਾ ਲੀਡਰ ਦਾ ਬੱਚਾ ਨਹੀਂਗਾ ਉੱਥੇ। ਇਹ ਆਪਣੀਆਂ ਜਾਨਾਂ ਦੇਸ਼ ਦੇ ਬਾਰਡਰ ਤੇ ਵੀ ਗਵਾਉਣ, ਇਹ ਆਪਣੇ ਅਸ- ਆਪ ਭੁੱਖੇ ਰਹਿ ਕੇ ਇਸ ਦੇਸ਼ ਦੇ ਅਨਾਜ ਦਾ ਭੰਡਾਰ ਵੀ ਭਰਨ, ਫਿਰ ਵੀ ਅਤਿਆਚਾਰ ਇਹਨਾਂ ਦੇ ਨਾਲ, ਇਹ ਕਿੱਥੋਂ ਦਾ ਇਨਸਾਫ ਹੈਗਾ?
ਸੁਖਪਾਲ ਸਿੰਘ ਖਹਿਰਾ ਸਮਰਥਨ ਕਰ ਰਹੇ ਨੇ ਇਸ ਪੂਰੇ ਪ੍ਰੋਟੈਸਟ ਨੂੰ, ਕਾਂਗਰਸ ਪਾਰਟੀ ਅ, ਸਮਰਥਨ ਕਰ ਰਹੀ ਹੈ।
ਸਾਰੀਆਂ ਪਾਰਟੀਆਂ ਨੂੰ ਕਰਨਾ ਚਾਹੀਦਾ। ਅੱਜ ਵਕਤ ਕੋਈ ਪਾਰਟੀ ਦਾ ਨਹੀਂਗਾ ਜੀ। ਅੱਜ ਵਕਤ ਤਾਂ ਇਹ ਜਿਹੜਾ ਸਾਨੂੰ ਨਾਰਾ ਦਿੱਤਾ ਗੁਰੂ ਸਾਹਿਬ ਨੇ, ਸਰਬੱਤ ਦਾ ਭਲਾ, ਕਿਉਂਕਿ ਇਹਨਾਂ ਦੀ ਲੜਾਈ ਜ਼ਾਤੀ ਨਹੀਂਗੀ। ਇਹ ਤਾਂ ਬਿਹਾਰ ਤੇ ਜਿਹੜੇ ਉਹ- ਉਹ ਪਛੜੇ ਹੋਏ ਨੇ ਅ, ਸੂਬੇ, ਝਾਰਖੰਡ ਤੇ ਛੱਤੀਸਗੜ੍ਹ ਦੇ ਕਿਸਾਨਾਂ ਦੀ ਵੀ ਗੱਲ ਚੱਕ ਕੇ ਆਏ। ਇਹ ਤਾਂ ਟ੍ਰਾਈਬਲਸ ਲੈ ਕੇ ਆਏ, ਆਦੀਵਾਸੀਆਂ ਦਾ ਇਹਨਾਂ ਦੀ ਮੰਗ ਇਹਨਾਂ ਦੇ ਚਾਰਟਰ ਵਿੱਚ ਹੈ। ਕਿਸਾਨ ਜਿਹੜਾ ਮਜ਼ਦੂਰ ਮੋਰਚਾ ਅਗਵਾਈ ਕਰ ਰਿਹਾ, ਉਹਨਾਂ ਦੇ ਉਹ ਆਦੀਵਾਸੀਆਂ ਦੇ ਇਨਸਾਫ ਮੰਗ ਰਹੇ ਨੇ, ਜੋ ਸਾਨੂੰ ਸਾਡੇ ਗੁਰੂ ਸਾਹਿਬਾਨ ਸਿਖਾ ਕੇ ਗਏ ਨੇ। ਇਸ ਲਈ ਇਹਨਾਂ ਨਾਲ ਅਨਿਆਏ ਕਰਨਾ, ਅ, ਕੁੱਟਮਾਰ ਕਰਨੀ, ਇਹਦੇ ਨਾਲੋਂ ਸ਼ਰਮਨਾਕ, ਮਤਲਬ ਇਹੀ ਕਹਿ ਸਕਦਾ ਸ਼ਰਮਨਾਕ ਤ- ਸਰਕਾਰ ਲਈ ਨਹੀਂ ਹੋ ਸਕਦੀ। ਤਾਂ ਇਹਨਾਂ ਇੱਕ ਇੱਕ ਮੈਂ ਤੁਹਾਨੂੰ ਹੋਰ ਦੱਸ ਦਿੰਦਾ, ਇਹਨਾਂ ਨੇ ਜਾਣਾ ਹੀ ਜਾਣਾ ਦਿੱਲੀ, ਇਹਨਾਂ ਨੂੰ ਕੋਈ ਰੋਕ ਨਹੀਂ ਸਕੂਗਾ, ਚਾਹੇ ਕੁਝ ਹੋ ਜਾਣ, ਕਿਉਂਕਿ ਇਹ ਜੋ ਮੈਂ ਤੁਹਾਨੂੰ ਕਿਹਾ ਕਿ ਜੋ ਸਾਨੂੰ ਪਿੱਛੇ, ਔਰ ਮੈਂ ਅੱਜ ਮਹਿਸੂਸ ਕਰ ਰਿਹਾ ਕਿ ਅਗਰ ਭਗਵਾਨ ਰਾਮ ਦਾ ਕੋਈ ਸਹੀ ਫਲਸਫਾ ਹੈਗਾ, ਦੇਖੋ ਕੋਈ ਧਰਮ ਇਹ ਤਾਂ ਨਹੀਂ ਕਹਿੰਦਾ ਕਿ ਤੁਸੀਂ ਆਹ ਟੀਅਰ ਗੈਸ ਛੱਡੋ, ਕੋਈ ਇਹਨਾਂ ਨੂੰ ਅ, ਲਾਠੀਆਂ ਮਾਰੋ, ਕੋਈ ਰੱਬ ਤਾਂ ਨਹੀਂ ਕਹਿ ਕੇ ਗਿਆ। ਜਿਹੜਾ ਉੱਥੇ ਮੰਦਿਰ ਦੀ ਗੱਲ ਹੋਈ ਆ, ਚਲੋ ਠੀਕ ਆ, ਉਹਨਾਂ ਨੂੰ ਮੁਬਾਰਕਬਾਦ, ਪਰ ਅਸਲ ਭਗਵਾਨ ਦੇ ਅ, ਫਲਸਫੇ ਤੇ ਆਹ ਲੋਕੀ ਪਹਿਰਾ ਦੇ ਰਹੇ ਨੇ। ਕੱਲ੍ਹ ਸਵੇਰੇ ਤਰੀਕ ਹੈ, ਜੇ ਮੈਂ ਉੱਥੇ ਨਹੀਂ ਜਾਂਦਾ ਮੇਰੀ ਜ਼ਮਾਨਤ ਰੱਦ ਕਰ ਦੇਣੀ ਆ। ਤੋ ਜਿੰਨਾ ਮੈਂ ਜਾ ਰਿਹਾ ਅੱਗੇ, ਜਿੱਥੇ ਜਿੱਥੇ ਤੱਕ ਜਾ ਸਕਦਾ। Question is not about my coming or not coming. Question is that uh, are we with are we uh, supporting the cause of farmers? ਔਰ ਮੈਂ ਸਾਰੀਆਂ ਪਾਰਟੀਆਂ ਨੂੰ, ਮਤਲਬ ਜਿਹੜੇ ਯਾਤਰਾ ਕੱਢ ਰਹੇ ਨੇ, ਉਹਨਾਂ ਨੂੰ ਵੀ ਕਹੂੰਗਾ ਕਿ ਇੱਧਰ ਨੂੰ ਯਾਤਰਾ ਕੱਢੋ। ਜਿਹੜੇ ਕੋਈ ਅਯੋਧਿਆ 'ਚ ਫਿਰਦੇ ਨੇ, ਠੀਕ ਆ, ਮੱਥਾ ਟੇਕੋ ਇੱਕ ਦਿਨ, ਕੱਲ੍ਹ ਨੂੰ ਇੱਥੇ ਪਹੁੰਚੋ। ਜਿਹੜੇ ਬਾਨਵੇਂ ਚੁਣੇ ਨੇ ਜਾਂ ਸਾਡੇ ਕਾਂਗਰਸ ਦੇ ਲੀਡਰ ਜਾਂ ਵੀ ਦੂਸਰੀਆਂ ਪਾਰਟੀਆਂ ਨੇ, ਸਾਰਿਆਂ ਦਾ ਫਰਜ਼ ਬਣਦਾ। ਤੁਸੀਂ ਅਗਰ ਤੁਹਾਨੂੰ ਲੱਗਦਾ, ਕਿਉਂਕਿ ਆਮ ਕਹਿੰਦੇ ਜੀ ਸਾਨੂੰ ਸਟੇਜ ਤੇ ਨਹੀਂ ਬੋਲਣ, ਨਾ ਬੋਲਣ ਦੇਣ। ਕੀ ਟੈਗ ਹੈਗਾ ਜੀ? ਵਾਈ ਇਹਨਾਂ ਦੀਆਂ ਮੰਗਾਂ ਜਿਹੜੀਆਂ ਨੇ, ਕੀ ਤੁਹਾਨੂੰ ਲੱਗਦਾ ਕਿ ਉਹ ਅ, ਪਾਰਟੀ ਦੀਆਂ ਮੰਗਾਂ ਨੇ? ਉਹ ਮਨੁੱਖਤਾ ਦੀਆਂ ਮੰਗਾਂ ਨੇ। ਅਗਰ ਇਹ ਐਮਐਸਪੀ ਮੰਗ ਰਹੇ ਨੇ, ਮੈਂ ਦੱਸਿਆ ਤੁਹਾਨੂੰ, ਇਹ ਰਾਜਸਥਾਨ, ਬਿਹਾਰ, ਉ- ਉੱਤਰ ਪ੍ਰਦੇਸ਼ ਸਾਰਿਆਂ ਦੀ ਮੰਗ ਰਹੇ, ਇਕੱਲੇ ਦੇ ਨਹੀਂ ਮੰਗ ਰਹੇ ਹੈਗੇ। ਸੋ ਇਹਨਾਂ ਨੂੰ ਟੈਗ ਕਰਨਾ ਐ ਤਾਂ ਇਹਨਾਂ ਨੂੰ ਟੈਗ ਕਰਤਾ ਜੀ ਖਾਲਿਸਤਾਨੀ ਆ ਜੀ, ਇਹ ਤਾਂ ਆਤੰਕਵਾਦੀ ਆ ਜੀ, ਇਹ ਤਾਂ ਪਤਾ ਨਹੀਂ ਕੀ ਹੈਗੇ ਨੇ, ਕਿਹੜੇ ਅ, ਸੀਗੇ ਉਹ, ਕੁਝ ਨਾਮ ਲਿਆ ਮੋਦੀ ਸਾਹਿਬ ਨੇ, ਕਿਹੜੇ ਅਗਨੀ ਕੀ ਪਤਾ ਨਹੀਂ ਨਾਮ ਲਿਆ ਸੀ ਹਿੰਦੀ ਚ, ਮੈਨੂੰ ਭੁੱਲ ਗਿਆ ਵਾ। ਅੰਦੋਲਨ ਵੀ। ਸੋ ਅ, ਇਹ ਅਸਲ ਵਿੱਚ ਆਪਣੇ ਸਾਰਿਆਂ ਦੇ ਦੇਸ਼ ਦੇ ਬੱਚਿਆਂ ਦਾ ਭਵਿੱਖ ਦੀ ਲੜਾਈ ਲੜ ਰਹੇ ਨੇ। ਸੋ ਸਭ ਮਿਲੀ ਆ, ਜਿਹੜਾ ਕੁਲਦੀਪ ਧਾਲੀਵਾਲ ਵਿੱਚ ਬੈਠਾ ਸੀਗਾ, ਉਹ ਤਾਂ ਬੀਜੇਪੀ ਦੀ ਲਾਈਨ ਸਪੋਰਟ ਕਰ ਰਹੇ ਸੀ ਕਿ ਉਹ ਬੀਜੇਪੀ ਦੇ ਮਿਨਿਸਟਰਸ ਕਹਿ ਰਹੇ ਸੀ ਹਮ ਕਮੇਟੀ ਬਣਾ ਦਿੱਤੇ ਹੈ, ਤੇ ਕਮੇਟੀ ਦਾ ਪਹਿਲਾਂ ਤਿੰਨ ਸਾਲ ਬਣਾਈ ਸੀ, ਉਹਦੇ ਕਮੇਟੀ ਨੇ ਮੀਟਿੰਗ ਹੀ ਨਹੀਂ ਕੋਈ ਕੀਤੀ। ਹੁਣ ਕਿਸਾਨ ਆਗੂ ਐਡੇ ਕੋਈ ਨਿਆਣੇ ਤਾਂ ਹੈ ਨਹੀਂਗੇ ਜੀ, ਇੰਨੇ ਕੋਈ ਭੋਲੇ ਤਾਂ ਨਹੀਂਗੇ। ਉਹਨਾਂ ਨੂੰ ਪਤਾ ਵਾ ਕਿ ਕਮੇਟੀ ਬਣਾਉਣਾ ਇੱਕ ਠੰਡੇ ਬਸਤੇ 'ਚ ਪਾਉਣ ਵਾਲੀ ਗੱਲ ਆ। ਦੇਅਰਫੋਰ ਇਹ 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 ਲੜਾਈ ਅਖੀਰ ਤੱਕ, ਔਰ ਬੀਜੇਪੀ ਨੂੰ ਤੁਰੰਤ ਆਪਣਾ ਜਿਹੜਾ ਸੈਸ਼ਨ ਹੈਗਾ, ਸਪੈਸ਼ਲ ਸੈਸ਼ਨ ਬੁਲਾ ਕੇ, ਔਰ ਡਰੋਨ ਦਿਖਾ ਦਿਓ ਉਹਨਾਂ ਨੂੰ, ਉਹ ਦੇਖ ਡਰੋਨ ਆ ਰਿਹਾ, ਉਹ ਦਿਖਾਓ, ਫਿਲਹਾਲ ਇਹ ਦਿਖਾਓ। ਕਿਉਂ ਨਹੀਂ ਹੋਰ ਹੋਰ ਜਾਂ ਤਾਂ ਫਿਰ ਬੀਜੇਪੀ ਕਮੇਟੀ ਬਣਾ ਕੇ ਲੈਜਿਟਮੇਟਲੀ ਕਰ ਦਿੰਦੀ। ਜਦੋਂ ਉਹਨਾਂ ਨੇ ਆਪਣਾ ਰਾਹ ਹੀ ਛੱਡ ਦਿੱਤਾ ਤੇ ਉਹ ਹੁਣ ਇਹਨਾਂ ਦੇ ਕੋਲ ਕੀ ਰਾਹ ਵਾ? ਇਹਨਾਂ ਕੋਲ ਆਪਣੀ ਮੰਗ ਨੂੰ ਮਨਾਉਣ ਵਾਸਤੇ ਇੱਕੋ ਰਾਹ ਵਾ, ਉਹ ਹੈਗਾ ਸ਼ਾਂਤਮਈ ਪ੍ਰੋਟੈਸਟ ਦਾ, ਔਰ ਇਹ ਸ਼ਾਂਤਮਈ ਪ੍ਰੋਟੈਸਟ ਅਡਾਪਟ ਕਰ ਰਹੇ ਨੇ। ਮੈਂ I will try, ਮੈਂ ਅਗਰ ਮੈਨੂੰ ਪਹੁੰਚ ਸਕਿਆ, ਪਰ ਮੈਂ ਯਾਦ ਰਹੇ ਇਹ ਇੰਪ੍ਰੈਸ਼ਨ ਨਹੀਂ ਦੇਣਾ ਚਾਹੁੰਦਾ ਕਿ ਇਹ ਕੋਈ ਕਿਸੇ ਤਰ੍ਹਾਂ ਨਾਲ ਅਸੀਂ ਇਹਦੇ ਚ ਪੋਲੀਟੀਕਲ ਕੋਈ ਗੱਲ। No, I am here as a as you I would say as a farmer. ਇਹ ਮੈਂ ਵੀ ਕਿਸਾਨ ਦਾ ਪੁੱਤ ਹੀ ਆ ਨਾ, ਇੱਕ ਜੱਟ ਦਾ ਪੁੱਤ ਹੀ ਆ। ਬਤੌਰ ਇਨਸਾਨ, ਬਤੌਰ ਪੰਜਾਬੀ, ਲੀਡਰ ਲੂਡਰ ਪਾਰਟੀਆਂ ਪੂਟੀਆਂ ਬਾਅਦ ਦੀਆਂ ਗੱਲਾਂ ਸਰ।